ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਇਹ ਕਹਿ ਰਹੇ ਕਿ ਅੱਜ ਜਥੇਦਾਰ ਰਣਜੀਤ ਸਿੰਘ ਜੀ ਦੀ ਇੰਟਰਵਿਊ ਦੇਖੀ, ਕਹਿੰਦੇ ਉਹ ਕਹਿ ਰਹੇ ਨੇ ਕਿ ਧਾਮੀ ਸਾਹਿਬ ਤੇ ਗੜਗੱਜ ਸਾਹਿਬ ਜ਼ਿੰਮੇਵਾਰ ਨੇ 328 ਗੁਰੂ ਸਾਹਿਬ ਦੇ ਸਰੂਪਾਂ ਵਾਸਤੇ।
ਨਹੀਂ, ਜਦੋਂ ਸਰੂਪਾਂ ਦਾ ਮਾਮਲਾ ਆਇਆ ਸਾਹਮਣੇ, ਉਦੋਂ ਤੇ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੈ ਉਹ ਜਥੇਦਾਰ ਨਹੀਂ ਸਨ।
ਇਹ ਹੂੰ ਜੀ।
ਧਾਮੀ ਸਾਹਿਬ ਵੀ ਮੇਰੇ ਖਿਆਲ ਦੇ ਨਾਲ ਉਦੋਂ ਪ੍ਰੈਜ਼ੀਡੈਂਟ ਨਹੀਂ ਸਨ SGPC ਦੇ, ਕਿਉਂਕਿ ਮਾਮਲਾ ਤੇ ਬਹੁਤ ਸਾਲ ਪੁਰਾਣਾ ਹੈ ਨਾ।
ਹੂੰ ਜੀ, ਇੱਥੇ ਹੀ ਕੰਟਰਾਡਿਕਟ ਪੈਦਾ ਹੋ ਗਿਆ ਵੈਸੇ ਤੇ ਬਾਕੀ ਉਹਨੂੰ।
ਹਾਂ, ਨਹੀਂ ਉਹੀ ਹੈ ਨਾ ਕਿ ਉਹਨਾਂ ਨੇ ਜਿਹੜੇ ਸਾਬਕਾ ਜਥੇਦਾਰ ਹੈ ਰਣਜੀਤ ਸਿੰਘ ਜੀ, ਉਹ ਕਿਸੇ ਨੂੰ ਵੀ ਨਹੀਂ ਛੱਡਦੇ, ਉਹ ਕਿਸੇ ਨੂੰ ਵੀ ਨਹੀਂ ਛੱਡਦੇ।
ਹੂੰ ਜੀ।
ਉਹ ਮਤਲਬ ਕਿ ਉਹ ਤੇ ਬੜੇ ਉਹਨਾਂ ਦੇ ਸ਼ਬਦ ਚੋਣ ਦੀ ਜੇ ਤੁਸੀਂ ਦੇਖੋਗੇ, ਮਿਆਰ ਦੀ ਗੱਲ ਕਰੋਗੇ, ਤਾਂ ਉਹ ਤਾਂ ਕਾਫੀ ਤਲਖ ਸ਼ਬਦ ਇਸਤੇਮਾਲ ਕਰਦੇ ਨੇ
ਹੂੰ
ਇਹਨਾਂ ਸ਼ਖਸੀਅਤਾਂ ਪ੍ਰਤੀ।
ਜੀ।
ਤੋ ਇਸ ਕਰਕੇ ਮੇਨ ਗੱਲ ਇਹ ਹੈ ਕਿ ਬਾਦਲ ਫੈਮਿਲੀ ਨਾਲ ਉਹਨਾਂ ਦਾ ਹੈ, ਸ਼ੁਰੂ ਤੋਂ ਹੀ ਹੈ, ਕਿਉਂਕਿ ਉਹਨਾਂ ਨੂੰ ਜਦੋਂ ਲਾਹਿਆ ਗਿਆ ਸੀਗਾ ਉਸ ਤੋਂ ਬਾਅਦ, ਕਿਉਂਕਿ ਉਹਨਾਂ ਨੇ ਉਸ ਵੇਲੇ ਇੱਕ ਆਦੇਸ਼ ਦਿੱਤਾ ਸੀਗਾ ਏਕਤਾ ਦਾ ਸ਼ਾਇਦ।
ਜੀ ਜੀ।
ਇਹ ਗੱਲਾਂ ਪੁਰਾਣੀਆਂ ਨੇ, ਥੋੜਾ ਜਿਹਾ ਤੁਹਾਨੂੰ ਫਿਰ ਬੈਕਗ੍ਰਾਉਂਡ 'ਚ ਜਾਣਾ ਪਊਗਾ, ਕਿਉਂਕਿ ਦੇਖੋ ਫਰਕ ਹੁੰਦਾ ਨਾ ਕਿ ਇੱਕ ਚੀਜ਼ ਤੁਸੀਂ ਮੌਜੂਦਾ ਦੌਰ ਦੀ ਚੁੱਕਦੇ ਹੋ, ਫਿਰ ਇੱਕ ਚੀਜ਼ ਹੁੰਦੀ ਹੈ ਕਿ ਤੁਸੀਂ ਪਿਛੋਕੜ ਦੀ ਚੱਕੋਗੇ, ਤਦ ਉਹ ਜੁੜਨਗੀਆਂ ਕਿ ਇਹ ਗੱਲ ਹੈਗੀ ਹੈ ਸ਼ਾਇਦ 99 ਦੀ, ਠੀਕ ਹੈ ਨਾ ਸਰ।
ਜੀ। ਹੂੰ ਜੀ। ਬਿਲਕੁਲ। ਹੂੰ
ਉਸ ਤੋਂ ਬਾਅਦ ਇਹਨਾਂ ਨੂੰ ਜਦੋਂ ਲਾਹਿਆ ਗਿਆ, ਉਸ ਤੋਂ ਬਾਅਦ ਇਹਨਾਂ ਦੇ ਕਹਿ ਲਓ ਕਿ ਜਿਹੜੇ ਹਮੇਸ਼ਾ ਬੋਲ ਹੁੰਦੇ ਆ ਬੜੇ ਤਲਖ ਹੁੰਦੇ ਆ ਬਾਦਲ ਫੈਮਿਲੀ ਪ੍ਰਤੀ।
ਜੀ।
ਹਾਂ, ਸਰੂਪਾਂ ਦੇ ਮਾਮਲੇ 'ਚ ਮੈਂ ਅੱਗੇ ਵੀ ਕਿਹਾ, ਅਸੀਂ ਕੁਝ ਲੋਕ ਨਾ ਇਹਨਾਂ ਦੇ ਬੰਦੇ ਜਿਹੜੇ ਟਰੋਲਰ, ਇਹ ਬੋਲਦੇ ਨਹੀਂ ਜੀ ਫਲਾਣੀ ਬੋਲ ਆ ਯਾਰ, ਤੁਸੀਂ ਉਦੋਂ ਮਤਲਬ ਕਿ ਅੱਖਾਂ ਤੋਂ ਪੱਟੀ ਜਿਹੜੀ ਹੈ ਨਾ ਉਹ ਲਾਈ ਹੋਈ ਸੀ, ਹੁਣ ਤੁਸੀਂ ਬੰਨੀ ਹੋਈ ਆ, ਫਰਕ ਹੈ।
ਹੂੰ ਜੀ।
ਅਸੀਂ ਉਸ ਵੇਲੇ ਤੋਂ ਇੱਕ ਵਿਵਾਦ ਹੋਰ ਪੈਦਾ ਹੋਇਆ ਸੀਗਾ, ਸ਼ਾਇਦ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਹੋਣਾ, ਜਿਹੜੇ ਗੋਇੰਦਵਾਲ ਸਾਹਿਬ ਜਾਂਦੇ ਨੇ ਗੁਰੂ ਸਾਹਿਬ ਦੇ ਸਰੂਪ, ਠੀਕ ਹੈ ਨਾ ਜੀ, ਆਪਾਂ ਉਹਨਾਂ ਲਈ ਇੱਕ ਸ਼ਬਦ ਇਸਤੇਮਾਲ ਕਰਦੇ ਹੁੰਦੇ ਆ ਅੰਤਮ ਸੰਸਕਾਰ ਵਾਸਤੇ, ਤਾਂ ਉੱਥੇ ਵੀ ਵਿਵਾਦ ਪੈਦਾ ਹੋਇਆ ਸੀ, ਤੁਹਾਨੂੰ ਤਾਂ ਯਾਦ ਹੀ ਨਹੀਂ ਹੋਣਾ, ਤੁਹਾਨੂੰ ਤਾਂ ਇਹ ਵੀ ਯਾਦ ਨਹੀਂ ਹੋਣਾ ਕਿ SGPC ਦੇ ਇਸ ਚੱਕਰ ਦੇ ਵਿੱਚ ਉੱਥੇ ਧਰਨਾ ਹੀ ਲੱਗੇ ਸਨ, ਲਾਠੀ ਚਾਰਜ ਤੱਕ ਹੋਇਆ, ਖੋਸਾ ਸਾਹਿਬ ਦੀ ਇੱਕ ਵੀਡੀਓ ਵੀ ਵਾਇਰਲ ਕੀਤੀ, ਉਹ ਬਹੁਤ ਕੁਝ ਹੋਇਆ ਹੈ।
ਹੂੰ ਹੂੰ ਜੀ। ਹੂੰ ਜੀ। ਹੂੰ
ਅਸੀਂ ਬਹੁਤ ਲੰਮੇ ਸਮੇਂ ਤੋਂ, ਤੁਸੀਂ ਇੱਕ ਟੁਕੜਾ ਫੜਦੇ ਹੋ ਕਿਸੇ ਈਵੈਂਟ ਦਾ, ਕਿਸੇ ਘਟਨਾਕ੍ਰਮ ਦਾ, ਠੀਕ ਹੈ ਨਾ ਜੀ।
ਤੇ ਗੱਲ ਸਾਰਿਆਂ ਤੇ ਹੋਈ ਲਗਭਗ। ਹੂੰ ਜੀ।
ਤਾਂ ਗੱਲ ਇਹ ਹੈ ਕਿ ਜਿਹੜੇ ਸਾਬਕਾ ਜਥੇਦਾਰ ਰਣਜੀਤ ਸਿੰਘ, ਉਹ ਲੰਮੇ ਸਮੇਂ ਤੋਂ ਬੋਲਦੇ ਆ।
ਹੂੰ
ਉਹ ਪਹਿਲੇ ਜਥੇਦਾਰ, ਉਹ ਤਾਂ ਹਰਪ੍ਰੀਤ ਸਿੰਘ ਹੋਰਾਂ ਬਾਰੇ ਵੀ ਬਹੁਤ ਤਲਖ ਸ਼ਬਦ ਇਸਤੇਮਾਲ ਕਰਿਆ ਕਰਦੇ ਸੀਗੇ, ਪਰ ਅਸੀਂ ਉਸ ਮਿਆਰ ਤੇ ਅਸੀਂ ਕਿਸੇ ਦੀ ਰਾਜਨੀਤਿਕ ਦਿਸ਼ਾ ਦਸ਼ਾ ਨੂੰ ਕਿਉਂ ਹਵਾ ਦਈਏ ਜੀ?
ਜੀ। ਹੂੰ
ਅਸੀਂ ਨਹੀਂ ਅੱਜ ਕਹਿੰਦੇ ਕਿ ਇੱਦਾਂ ਉੱਦਾਂ, ਸਾਡੇ ਲਈ ਸਾਰੇ ਸਨਮਾਨਯੋਗ ਆ, ਸਾਡੇ ਲਈ ਸਿੱਖ ਸੰਸਥਾਵਾਂ ਵੀ ਆਦਰ ਦਾ ਪ੍ਰਤੀਕ ਨੇ, ਠੀਕ ਹੈ ਜੀ।
ਜੀ।
ਅਸੀਂ ਜ਼ਿੰਮੇਵਾਰ ਬੰਦਿਆਂ ਦੀ ਆਲੋਚਨਾ ਕਰਦੇ ਹਾਂ। ਮੈਂ ਅੱਜ ਵੀ ਕਹਿੰਦਾ ਕਿ ਜੇ ਇਹਨਾਂ ਨੇ ਵੇਲਾ ਸੰਭਾਲਿਆ ਹੁੰਦਾ ਸਹੀ ਢੰਗ ਨਾਲ, ਸਹੀ ਮੌਕੇ ਤੇ, ਸਹੀ ਕੰਮ ਕੀਤਾ ਹੁੰਦਾ, ਤੁਹਾਨੂੰ ਇਹ ਅੱਜ ਮੁਸ਼ਕਲਾਂ ਦਰਪੇਸ਼ ਨਾ ਹੁੰਦੀਆਂ।
ਹੂੰ ਹੂੰ। ਆਉਣੀਆਂ ਨਹੀਂ ਸੀ, ਬਿਲਕੁਲ।
ਪਰ ਅਸੀਂ ਉਹ ਨਹੀਂ ਹੈਗੇ ਕਿ ਅਸੀਂ ਕਿਸੇ ਦੀ ਸੰਸਥਾ ਨੂੰ ਢਾਹ ਲਾਈਏ।
ਜੀ।
ਸੰਸਥਾ ਦੇ ਜ਼ਿੰਮੇਵਾਰ ਲੋਕ ਮਾੜੇ ਹੋ ਸਕਦੇ ਆ।
ਹੂੰ।
ਅਸੀਂ ਕਿਸੇ ਦੀ ਸੰਸਥਾ ਦੀ ਮਰਿਆਦਾ ਜਾਂ ਉਹਦਾ ਵਕਾਰ, ਉਸ ਨੂੰ ਠੇਸ ਨਹੀਂ ਪਹੁੰਚਾਉਂਦੇ, ਜਿਵੇਂ ਤੁਹਾਡੇ ਅੱਜ ਕੱਲ੍ਹ ਕੁਝ ਬੰਦੇ ਲੱਗੇ ਹੋਏ ਨੇ।
ਹੂੰ। ਹੂੰ।
ਤਾਂ ਇਸ ਕਰਕੇ ਸਾਡੀ ਸ਼ਬਦ ਚੋਣ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਠੀਕ ਰਵੇ। ਤਾਂ ਇਹ ਮਤਲਬ ਕਿ ਇੱਕ ਸਿਲਸਿਲਾ ਜੇ ਤੁਸੀਂ ਵੇਖੋਗੇ ਜਥੇਦਾਰ ਸਾਹਿਬਾਨ ਦੇ ਜਾਣ ਆਉਣ ਦਾ, ਖਾਸ ਤੌਰ ਤੇ ਗਿਆਨੀ ਰਣਜੀਤ ਸਿੰਘ ਤੋਂ ਬਾਅਦ ਹੀ ਜ਼ਿਆਦਾ ਤੇਜ਼ੀ ਨਾਲ ਤੁਰਿਆ ਹੈ।
ਹੂੰ।
ਇਹ ਵੀ ਮੈਂ ਇੱਥੇ ਜੋੜ ਦਿੰਦਾ ਕਿ ਇਹ ਸਾਰਾ ਕੁਝ ਬਾਦਲਾਂ ਦੀ ਰਾਜਨੀਤੀ ਜਦੋਂ ਹਾਵੀ ਹੋਈ ਹੈ, ਕਿਉਂਕਿ ਬਾਦਲ ਫੈਮਿਲੀ 97 ਤੋਂ ਬਾਅਦ ਰਾਜਨੀਤੀ ਜਿਹੜੀ ਹੈ ਪੰਜਾਬ ਦੀ ਉਹਦੇ ਤੇ ਪੂਰੀ ਹਾਵੀ ਹੋ ਗਈ।
ਜੀ। ਹੂੰ।
ਪੰਥਕ ਰਾਜਨੀਤੀ ਦੀ ਕਹਿ ਲਓ ਕਿ ਨੁਮਾਇਆ ਜਮਾਤ ਉਹ ਬਣ ਗਏ।
ਜੀ।
ਉਹਨਾਂ ਦੇ ਕੋਲ ਹੀ ਸੱਤਾ ਰਹੀ ਜ਼ਿਆਦਾ ਚਿਰ, ਉਹਨਾਂ ਦੇ ਕੋਲ ਹੀ ਉਦੋਂ ਤੋਂ SGPC ਤੁਰੀ ਆਉਂਦੀ ਆ।
ਹੂੰ।
ਤੋ ਇਹ ਪਾਵਨ ਸਰੂਪ ਵਾਲਾ ਜਿਹੜਾ ਮਸਲਾ ਸੀਗਾ ਸਾਹਿਬ, ਇਸ ਨੂੰ ਜੇ ਸਹੀ ਢੰਗ ਨਾਲ ਨਜਿੱਠ ਲਿਆ ਜਾਂਦਾ ਤਾਂ ਇੱਥੋਂ ਤੱਕ ਗੱਲ ਨਾ ਆਉਂਦੀ।
ਹੂੰ। ਜੀ।
ਉਦੋਂ ਮਤਲਬ ਕਿ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਤੁਸੀਂ ਜਦੋਂ ਮਫਾਦਾਂ ਵਾਸਤੇ ਸਹੀ ਢੰਗ ਨਾਲ ਨਹੀਂ ਕਰ ਸਕੇ ਤਾਂ ਉਹ ਅੱਜ ਮੁਸ਼ਕਲ ਬਣੀਆਂ ਨੇ।
ਹੂੰ।
ਪਰ ਇਸ ਮੁਸ਼ਕਲ ਦੇ ਵਿੱਚ ਵੀ ਇਹ ਕੋਈ ਜਾਂ ਤਾਂ ਹੁਣ ਕੋਈ ਪੈਰਾਮੀਟਰ ਹੋਵੇ ਨਾ, ਕੋਈ ਅਸੀਂ ਉਹ ਲਾ ਛੱਡੀਏ ਜਿਹਦੇ ਨਾਲ ਬੁਖਾਰ ਚੈੱਕ ਹੁੰਦਾ, ਫਿਰ ਤੇ ਹੈ।
ਹੂੰ।
ਸਾਡੇ ਕੋਲ ਥਰਮਾਮੀਟਰ ਨਹੀਂ ਕਿ ਜਿਹਦੇ ਨਾਲ ਅਸੀਂ ਭਾਵਨਾ ਚੈੱਕ ਕਰ ਸਕੀਏ ਕਿ ਕੌਣ ਕਿੰਨੀ ਸ਼ੁੱਧ ਭਾਵਨਾ ਰੱਖਦਾ।
ਜੀ।
ਪਰ ਮੇਰਾ ਸਵਾਲ ਫਿਰ ਇਹਨਾਂ ਨੂੰ ਹੈ ਕਿ ਜਿਹੜੇ ਅੱਜ ਸੰਧਵਾਂ ਸਾਹਿਬ, ਤੁਸੀਂ ਦੇਖਿਆ ਕਿੱਡਾ ਲੰਮਾ ਚੌੜਾ ਪੋਸਟ ਪਾ ਰਿਹਾ, ਤੇ ਸੰਧਵਾਂ ਸਾਹਿਬ ਨੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਕੀ ਕਿਹਾ ਸੀ?
ਹੂੰ। ਬਿਲਕੁਲ, ਬਿਲਕੁਲ, ਬਿਲਕੁਲ। ਹੂੰ।
ਇਹਨਾਂ ਦੇ ਖਾਸ ਮਿੱਤਰ ਨੇ ਸੁਖਰਾਜ ਸਿੰਘ ਹੋਰੀ, ਤੁਸੀਂ ਐਦਾਂ ਕਰੋ ਕਿ ਸੁਖਰਾਜ ਸਿੰਘ ਹੋਰਾਂ ਨੂੰ ਹੀ ਸੰਤੁਸ਼ਟ ਕਰਵਾ ਲਓ, ਤੁਹਾਡੇ ਖਾਸ ਮਿੱਤਰ ਨੇ, ਤੁਸੀਂ ਉਹਨਾਂ ਦੇ ਧਰਨੇ 'ਚ ਜਾ ਕੇ ਬਹਿੰਦੇ ਰਹੇ ਹੋ, ਸਾਨੂੰ ਤੇ ਉਹ ਵੀ ਸਾਰਾ ਕੁਝ ਯਾਦ ਆ।
ਜੀ। ਹੂੰ। ਹੂੰ। ਜੀ।
ਤੁਸੀਂ ਤੇ ਕਿਹਾ ਸੀਗਾ ਕਿ ਸਾਰਾ ਕੁਝ ਹੋ ਜਾਏਗਾ, ਜੇ ਨਾ ਹੋਏਗਾ ਤਾਂ ਫਿਰ ਸਰਕਾਰ 'ਚੋਂ ਬਾਹਰ ਆ ਜਾ, ਕਿੱਡੀ ਕੁ ਗੱਲ ਆ, ਤੁਸੀਂ ਕਿਹਾ ਹੋਇਆ ਹੈ।
ਜੀ, ਕਹੀ ਹੋਈ ਗੱਲ ਬਿਲਕੁਲ, ਤੇ ਅੱਜ ਉਸ ਤੋਂ ਬਿਲਕੁਲ ਹਟ ਕੇ ਆ।
ਤਾਂ ਅੱਜ ਬਾਈਬਲ, ਕੋਟਕਪੂਰਾ, ਬੇਅਦਬੀ ਦੀ ਸਾਜ਼ਿਸ਼, ਠੀਕ ਹੈ ਨਾ ਜੀ, ਤੇ ਤੁਹਾਡਾ ਤੇ ਇੱਕ ਦੋਸ਼ੀ ਬਣ ਗਿਆ ਸੀਗਾ ਬੇਅਦਬੀ ਦੇ ਕਾਂਡ ਦੇ ਵਿੱਚ, ਤੁਹਾਡਾ ਤੇ ਆਪਣਾ MLA ਦੋਸ਼ੀ ਬਣ ਗਿਆ ਸੀ, ਸ਼ਾਇਦ ਉਹਨੂੰ ਸਟੇ ਹੋਈ ਸਜ਼ਾ ਤੇ ਫੇਰ ਟਿਕਟ ਦਿੱਤੀ ਗਈ।
ਜੀ। ਹਾਂ। MLA ਸੀ। ਹੂੰ।
ਤੁਸੀਂ ਤੇ ਮੌੜ ਦੀ ਜਿਹੜੀ ਜਾਂਚ ਆ, ਜਿਹੜੀ ਸਿੱਧੇ ਰੂਪ ਦੇ ਵਿੱਚ ਡੇਰੇ ਸਰਸੇ ਨੂੰ ਜਾਂਦੀ ਸੀ, ਤੁਸੀਂ ਉਹਨੂੰ ਨਹੀਂ ਅੱਗੇ ਤੋਰ ਰਹੇ।
ਜੀ। ਹੂੰ।
ਹਨੀਪ੍ਰੀਤ ਦਾ ਜ਼ਿਕਰ ਕੀਤਾ ਤੁਹਾਡੀ ਸਰਕਾਰ 'ਚ ਪ੍ਰਦੀਪ ਕਲੇਰ ਨੇ, ਆਇਆ ਨਾ ਟੈਲੀਵਿਜ਼ਨ ਚੈਨਲਾਂ ਤੇ, ਆਇਆ ਲੋਕਾਂ ਦੇ ਸਾਹਮਣੇ, ਤਾਂ ਸੰਧਵਾਂ ਸਾਹਿਬ ਪਾਓ ਪੋਸਟ ਫਿਰ ਇੱਕ ਉਹਦੇ ਤੇ ਕਿ ਅਸੀਂ ਹਨੀਪ੍ਰੀਤ ਤੋਂ ਵੀ ਪੁੱਛ-ਗਿੱਛ ਕਰਾਂਗੇ।
ਆਇਆ ਬਿਲਕੁਲ, ਲੋਕਾਂ ਦੇ ਸਾਹਮਣੇ ਆਈ ਸਾਰੀ ਗੱਲ। ਹੂੰ। ਜੀ, ਹਾਂ, ਉਹ ਤੋਂ ਬਾਅਦ ਉਹ ਕਿੱਥੇ ਗਈ ਗੱਲ ਹੈ ਨਾ।
ਸਰ ਗੱਲ ਇਹ ਹੈ ਕਿ ਦੋਗਲੀ ਖੇਡ ਨਾ ਖੇਡੋ, ਲੋਕਾਂ ਦੇ ਸੈਂਟੀਮੈਂਟ ਨਾਲ ਨਾ ਖੇਡੋ।
ਹੁਣ ਗੇਮ ਤੁਹਾਡੀ ਰਾਜਨੀਤਿਕ ਹੈ, ਇਹ ਤਾਂ ਮੰਨਣਾ ਪਏਗਾ ਕਿ ਉਧਰੋਂ ਸੁਖਬੀਰ ਸਿੰਘ ਬਾਦਲ ਦੀ ਆਪਣੀ ਰਾਜਨੀਤੀ ਚੱਲ ਰਹੀ ਹੈ, ਤੁਹਾਡੀ ਆਪਣੀ ਰਾਜਨੀਤੀ ਚੱਲ ਰਹੀ ਹੈ, ਔਰ ਵਿੱਚ ਵਿਚਾਲੇ ਖਲੋਤੇ ਲੋਕ ਸੈਂਟੀਮੈਂਟ ਦੇ ਤੌਰ ਤੇ ਉਹ ਇੱਕ ਭੰਬਲ ਭੂਸੇ ਦਾ ਸ਼ਿਕਾਰ ਹੋ ਜਾਂਦੇ ਨੇ, ਅੱਧੇ ਉਧਰ ਸਪੋਰਟ ਕਰਦੇ ਨੇ, ਅੱਧੇ ਉਧਰ ਕਰਦੇ ਨੇ ਜੀ।
ਜੀ। ਹੂੰ ਹੂੰ ਜੀ ਬਿਲਕੁਲ। ਜੀ ਬਿਲਕੁਲ ਬਿਲਕੁਲ ਮੈਡਮ ਜੀ, ਬਹੁਤ ਬਹੁਤ ਸ਼ੁਕਰੀਆ ਦੋਸਤੋ, ਮਿਹਰਬਾਨੀ ਜੀ। ਅੰਮ੍ਰਿਤ ਸੰਧੂ ਸਾਹਿਬ, ਜਵਾਬ ਤੁਹਾਨੂੰ ਦੇ ਦੇਣਾ ਚਾਹੀਦਾ ਸੀ ਜੇ ਫੋਨ ਤੇ ਪੁੱਛਦੇ ਸੀਗੇ ਕਿ ਤੁਹਾਡਾ ਜਿਹੜਾ ਕਿੱਧਰ ਹੈ ਮਨ, ਤੇ ਤੁਹਾਨੂੰ ਜਵਾਬ ਜ਼ਰੂਰ ਦੇ ਦੇਣਾ ਚਾਹੀਦਾ ਸੀ ਭਾਜੀ, ਕੋਈ ਗੱਲ ਨਹੀਂ।
ਕਾਹਦਾ ਜੀ, ਕਾਹਦਾ?
ਇਹ ਕਹਿੰਦੇ ਕਿ ਫੋਨ ਕਰਕੇ ਪੁੱਛ ਰਹੇ ਨੇ ਕਿ 328 ਪਾਵਨ ਸਰੂਪਾਂ ਤੇ ਪੰਜਾਬ ਸਰਕਾਰ ਦੀ ਕਾਰਵਾਈ ਨੂੰ ਤੁਸੀਂ ਸਹੀ ਮੰਨਦੇ ਹੋ ਕਿ ਨਹੀਂ?
ਨਹੀਂ, ਦੇਖੋ ਇਹ ਵੀ ਮੇਰੇ ਖਿਆਲ ਦੇ ਨਾਲ ਹੁਣ ਜੁੜ ਗਿਆ ਨਾ ਫਿਰ ਰਾਜਨੀਤੀ ਨਾਲ।
ਹੂੰ।
ਹੁਣ ਤੁਸੀਂ ਸਰਵੇ 'ਚ ਲੱਗ ਗਏ ਤਾਂ ਸਰਵੇ ਦਾ ਕੀ ਹੁੰਦਾ ਕਿ ਉਹਨਾਂ ਨੇ ਹੁਣ ਸਾਰੀਆਂ ਚੀਜ਼ਾਂ ਨੋਟ ਕਰਨੀਆਂ ਨੇ ਕਿ ਬਈ ਇਦਾਂ ਹੈ ਜੀ, ਉਦਾਂ ਹੈ, ਠੀਕ ਹੈ।
ਜੀ। ਹੂੰ।
ਪਰ ਗੱਲ ਇਹ ਆ ਕਿ ਯਾਰ ਤੁਸੀਂ ਇਹ ਕਿਹੜੇ ਚੱਕਰਾਂ 'ਚ ਪਏ ਹੋ? ਜੇ ਤੁਸੀਂ ਗੁਰੂ ਸਾਹਿਬ ਦੇ ਵਿੱਚ ਭਾਵਨਾ ਰੱਖ ਕੇ ਗੁਰੂ ਸਾਹਿਬ ਨੂੰ ਮਤਲਬ ਬਈ ਇੱਕ ਆਪਾਂ ਕਹੀਏ ਕਿ ਸ਼ਰਧਾ ਦੇ ਤੌਰ ਤੇ, ਆਸਥਾ ਦੇ ਤੌਰ ਤੇ, ਮਤਲਬ ਕਿ ਪਵਿੱਤਰ ਮਨ ਦੇ ਨਾਲ ਤੁਸੀਂ ਇਸ ਪਾਸੇ ਤੁਰੇ ਹੋ, ਤਾਂ ਸਰਵੇ ਕਿਉਂ ਕਰਾ ਰਹੇ ਹੋ ਜੀ?
ਹੂੰ। ਹੂੰ। ਜੀ। ਹੂੰ। ਇਹਦਾ ਮਤਲਬ ਤੁਹਾਨੂੰ ਆਪਣੇ ਆਪ ਤੇ ਸ਼ੱਕ ਹੈ ਵੀ ਅਸੀਂ ਜੇ ਲੋਕ ਹਾਮੀ ਭਰਨਗੇ ਤਾਂ ਕਰਾਵਾਂਗੇ।
ਸਰਵੇ ਫਿਰ ਉਹੀ ਗੱਲ ਹੈ ਨਾ, ਕਿਉਂਕਿ ਅਸੀਂ ਇਹਨਾਂ ਨੂੰ ਇਸੇ ਚੀਜ਼ 'ਚ ਘੇਰਦੇ ਹਾਂ, ਇਸੇ ਚੀਜ਼ 'ਚ ਐਕਸਪੋਜ਼ ਕਰਦੇ ਹਾਂ।
ਹੂੰ।
ਅਸੀਂ ਉਹਨਾਂ ਦੀ ਰਾਜਨੀਤੀ ਨੂੰ ਵੀ ਐਕਸਪੋਜ਼ ਕਰਦੇ ਹਾਂ, ਇਹਨਾਂ ਦੀ ਰਾਜਨੀਤੀ ਨੂੰ ਵੀ ਐਕਸਪੋਜ਼ ਕਰਦੇ ਹਾਂ।
ਜੀ ਜੀ।
ਕਿ ਜਦੋਂ ਤੁਸੀਂ ਗੱਲ ਕਰਦੇ ਹੋ, ਮੈਂ ਹਮੇਸ਼ਾ ਕਹਿੰਦਾ ਕਿ ਕੋਟਕਪੂਰਾ ਜਾਂ ਬਹਿਬਲ ਦਾ ਇਨਸਾਫ, ਤਾਂ ਇਨਸਾਫ ਤੇ ਮੌੜ ਦਾ ਵੀ ਹੋਣਾ ਚਾਹੀਦਾ ਨਾ, ਉਹਦੇ 'ਚ ਵੀ ਇਨੋਸੈਂਟ ਲੋਕ ਮਰੇ ਨੇ ਯਾਰ।
ਹੂੰ। ਜੀ।
ਪਰ ਤੁਸੀਂ ਭੱਜਦੇ ਹੋ ਕਿਉਂਕਿ ਤੁਹਾਨੂੰ ਪਤਾ ਤੁਹਾਡੀ ਵੋਟ ਪ੍ਰਭਾਵਿਤ ਹੁੰਦੀ ਹੈ ਨਾ ਚੀਜ਼ਾਂ 'ਚ।
ਹੂੰ।
ਇਸ ਕਰਕੇ ਜੇ ਸਰਵੇ ਮੈਂ ਇੱਕ ਹਿਸਾਬ ਲਾਇਆ, ਇੱਕ ਵਾਰੀ ਨਾ ਆ ਥੋੜਾ ਸਮਾਂ ਪਹਿਲਾਂ ਕਿਸੇ ਨਾਲ ਬਹਿਣ ਦਾ ਮੌਕਾ ਮਿਲਿਆ, ਬਹਿੰਦੇ ਉੱਠਦੇ ਆ ਹੁਣ ਉਹਨਾਂ ਦੇ ਕੋਲ ਦਿੱਲੀੋਂ ਅਬਜ਼ਰਵਰ ਸਾਹਿਬ, ਇਹ ਹਾਰ ਰਿਹਾ ਜੀ, ਤਾਂ ਤੁਸੀਂ ਹਾਰ ਰਹੇ ਹੋ ਜੀ, ਫਲਾਂ ਢਮਕਾ, ਤੁਸੀਂ ਤਾਂ ਲਾਸਟ ਆ ਬਲਾਕ ਸੰਮਤੀਆਂ ਦਾ।
ਜੀ। ਹੂੰ। ਹੂੰ।
ਅਗਲਿਆਂ ਨੇ ਕੱਢ ਕੇ ਮਾਰਿਆ ਸਕੋਰ। ਫਿਰ ਲਾਇਆ ਫੋਨ, ਉਹ ਕਹਿੰਦਾ ਵੀ ਅਸੀਂ ਲਾਇਆ ਅਬਜ਼ਰਵਰ ਸਾਹਿਬ ਨੂੰ, ਦਿੱਲੀ ਵਾਲੇ ਭਾਈ ਸਾਹਿਬ, ਵੇਖ ਲਓ ਕਿੱਡੇ ਵੱਡੇ ਪੱਧਰ ਤੇ ਅਬਜ਼ਰਵਰ ਲਾਏ ਹੋਏ।
ਜੀ ਜੀ। ਹੂੰ। ਹੂੰ।
ਕਹਿੰਦਾ ਭਰਾਵਾ ਤੁਹਾਡੇ ਦਿੱਲੀ 'ਚ ਕਿਹੜਾ ਬਲਾਕ ਸੰਮਤੀ ਹੁੰਦੀ ਹੈ, ਸਾਨੂੰ ਸਾਡੇ ਪੰਜਾਬ ਦਾ ਪਤਾ ਹੈ ਕੌਣ ਕਿੱਥੇ ਖਲੋਤਾ।
<laughs> ਜੀ, ਇੱਥੋਂ ਦੇ ਆਬਜ਼ਰਵਰ ਅਸੀਂ ਹਾਂ।
ਤਾਂ ਇਹ ਸਰਵੇ ਵਾਲੇ ਵੀ ਇਹੋ ਜਿਹੇ ਹੀ ਆ।
ਜੀ ਜੀ ਜੀ।